ਬਹੁਤ ਔਖੀ ਡਿਊਟੀ ਕਰਦੀ ਹੈ, ਤਾਂ ਹੀ ਸਾਰਾ ਖੰਡ ਕਰਦਾ ਸਾਡਾ।
ਉਹੀ ਹੈ ਨਾ ਜੀ, ਧੁੱਪ ਠੰਡੀ ਹੋ ਗਈ, ਸੁੱਕੀ ਹੋਈ ਚੱਕ ਕੇ ਭੱਜ ਜਾਂਦੇ।
ਆਹ ਬੰਦੇ ਦਾ ਤਾਂ ਜਿਹੜਾ ਹੁਣ ਆਇਆ, ਇਹਦਾ ਦਾੜ੍ਹੀ ਵੀ ਰੱਖੀ ਹੋਈ ਹੈ ਨਾ, ਤੇ ਕਾਲਾ ਬੰਨ੍ਹਿਆ ਹੋਇਆ।
ਇਹ ਤਾਂ ਦੱਸ ਕਿੰਨੀ ਮਾੜੀ ਗੱਲ।
ਜੀ ਸਰ।
ਬਸ ਉਹਨੇ ਗਾਗਰ ਉੱਧਰ ਵੀ ਲੈ ਗਏ।
ਕੀ ਲੈ ਗਏ?
ਆਹ ਗਾਗਰ ਜੀ ਆ ਉੱਪਰ ਨਾ, ਪੱਟ ਕੇ ਇਹਨੇ ਰੱਖ ਲੈਣੀ ਆ ਸਾਈਡ ਤੇ, ਇਹ ਵੀ ਚਾਂਦੀ ਦੀ ਹੈ। ਉਹਦੇ ਮਗਰੇ ਪਿਆ ਹੋਇਆ ਪੱਤਲ ਆ ਇੱਕ ਬਸ।
ਅੱਛਾ, ਸ਼ੀਸ਼ੇ ਤੋੜ
ਦੇਖ ਲਓ, ਹੁਣ ਤੁਸੀਂ ਦੇਖੋ। ਇਹਦੇ ਆਏ ਤੇ ਸਾਲੇ ਨੇ।
ਇਹ ਸੱਬਲ ਹੈ ਹੱਥ 'ਚ, ਹੈ ਨਾ, ਕੋਈ ਲੱਗਦਾ?
ਹਾਂ, ਕੁਛ ਹੈਗਾ। ਆਹ ਪੱਤਲ ਆ, ਕੱਲੀ ਪੱਤਲ ਪਿੱਛੇ
ਉਹ, ਅੱਛਾ।
ਉਹ ਉੱਪਰ ਨੂੰ ਉਹ ਲਾਊਗਾ, ਉਹ ਤੋਂ ਬਾਅਦ ਇਹ ਆਹ ਲੈਣਾ ਨਹੀਂ, ਫਿਰ ਇਹਨੇ ਆਹ ਲੈਣਾ, ਫਿਰ ਗੱਲੇ ਲੈ ਕੇ ਆਊ ਅੰਦਰ। ਉਰੀ ਲਿਆ ਕੇ ਤੋੜ ਦੇਣੇ ਗੱਲੇ।
ਆ ਮਾਈਕ ਰੱਖਿਓ ਇੱਕ ਮਿੰਟ।
ਹੁਣ ਇਹਨੂੰ ਤੋੜੂਗਾ ਉੱਪਰ ਨੂੰ। ਇਹਦੀ ਨਜ਼ਰ ਪਈ, ਇਹਨੇ ਆ ਕੇ ਫੋਨ ਮਾਰਿਆ, ਫੋਨ ਤੇ ਲਾਈਟ ਦਿਖਾਉਂਦਾ।
ਕੋਈ ਦਿੱਕਤ ਨਹੀਂ, ਕੋਈ ਬਹੁਤ ਬੜਾ ਕੰਮ ਹੋ ਗਿਆ। ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ। ਪਤਾ ਨਹੀਂ ਨੀਚੇ ਵਾਲਾ ਜਦ ਇਹ ਚੁੰਨੀ ਲੈ ਰਹੀ ਹੈ, ਇਹ ਵੀ ਲੈ ਰਹੀ ਹੈ, ਮੇਰੀ ਵੀ ਲੈ ਰਹੀ ਹੈ, ਉਹਨੂੰ ਸਾਫ਼ ਕਰੋ। ਜੇ ਉਹ ਹੋਈ ਦੀ ਹੈ, ਫਿਰ ਤਾਂ ਚੇਂਜ ਕਰੋ। ਜੇ ਨਹੀਂ, ਫਿਰ ਉਹ ਨਹੀਂ ਹੋਈ ਨੀਚੇ ਵਾਲੀ ਨਾਲ, ਫਿਰ ਇਹਨੂੰ ਫਿਕਸ ਕਰੋ। ਇਸ ਤਰ੍ਹਾਂ ਹੀ ਹੈ ਜੀ, ਦੇਖੋ, ਇਹ
ਸ਼ਕਲ ਦਿਖਦੀ ਹੈ ਇਹਨਾਂ ਦੀ ਕਿਤੇ ਆ ਕੇ ਨੇੜੇ?
ਸ਼ਕਲ ਤਾਂ ਮੈਨੂੰ ਲੱਗਦਾ ਉਹ ਜਿਹੜਾ ਆਪਾਂ ਉਹ ਵਾਲਾ ਕੈਮਰਾ ਚੈੱਕ ਕਰੀਏ ਨਾ, ਪਿਛਲਾ ਵਾਲਾ, ਉਹ 'ਚ ਦੇਖਣਗੇ।
ਅੰਦਰ ਰਹਿੰਦਾ ਕੋਈ ਇੱਥੇ ਫਿਰ ਮੰਦਰ 'ਚ?
ਗਲਹਿਰੀ ਲੱਗ ਗਿਆ ਇੱਥੇ, ਦੋ ਤਰ੍ਹਾਂ ਦਾ ਨਾ, ਪੂਰਾ ਪਤਾ ਨਹੀਂ ਕਰਨਾ, ਗਲਹਿਰੀ ਲੱਗਾ ਇਹ ਲੱਗ ਗਲਹਿਰੀ ਵਾਲਾ, ਇਹਦਾ ਲਿੰਗ ਲੱਗ ਗਿਆ ਇੱਥੇ। ਉਹਦੇ ਚਾਂਦੀ ਦਾ, ਉਹਦੇ ਚਾਂਦੀ ਦਾ।
ਵਾਲਾ ਆ ਗਿਆ ਜੀ।
ਹਾਂ।
ਫਿੰਗਰਪ੍ਰਿੰਟ ਵਾਲਾ ਆ ਗਿਆ ਜੀ।
ਇਹਨੂੰ ਇੱਕ ਮਿੰਟ ਆ ਜਾ ਯਾਰ। ਅਭਿਸ਼ੇਕ, ਅਭਿਸ਼ੇਕ।
ਪੰਡਿਤ ਜੀ, ਮਾੜਾ ਜਿਹਾ ਬਾਹਰ ਕੱਢ ਦਿਓ ਸਾਰੇ।
ਫਿੰਗਰ।
ਸਾਰੇ ਦਿਖਾ ਦਿਓ।
ਪੈਸੇ ਹੋ ਗਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਾਂਦੀ ਦੇ ਮੁਕਟ ਹੋ ਗਏ ਸਾਰੇ, ਚਾਂਦੀ ਦੀ ਜਲਹਿਰੀ ਹੋ ਗਈ। ਇਹਨੂੰ ਬੰਦ ਹੀ ਕਰ ਲਈ। ਚਾਂਦੀ ਦੇ ਗਾਗਰ। ਉਹ ਆਉਣਗੇ, ਪਹਿਲਾਂ ਫਿੰਗਰਪ੍ਰਿੰਟ ਉੱਪਰ ਲੈਣੀ ਹੈ, ਫਿਰ ਆਹ ਲੈਣੀ ਹੈ।
ਉੱਤੇ ਕਲੀਅਰ ਆਏ ਨੇ?
ਨਹੀਂ ਨਹੀਂ, ਉਹ ਪਤਾ ਲੱਗੂਗਾ ਆਪਾਂ ਨੂੰ, ਥੋੜੀ ਦੇਰ ਤੱਕ ਪਤਾ ਲੱਗ ਜੂਗਾ ਵੀ ਇਧਰੋਂ ਸਿੱਧਾ ਦਿਖਦਾ ਕਿੱਦਾਂ।
ਉੱਥੋਂ ਸ਼ਾਇਦ ਮੂੰਹ ਵੀ ਖੁੱਲੇ ਹੋਣ।
ਹਾਂਜੀ, ਹਾਂਜੀ।
ਉੱਥੋਂ ਖੁੱਲੇ ਹੋਣਗੇ।
ਹਾਂਜੀ, ਹਾਂਜੀ।
ਜਦ ਅੰਦਰ
ਪਤਾ ਲੱਗਦਾ।
ਸੋਨੇ ਦੇ ਮੁਕਟ ਸੀਗੇ, ਚਾਂਦੀ ਦੇ।
ਕੱਲ੍ਹ ਦੀ ਆਰਤੀ ਦਾ ਵੀਡੀਓ ਹੋਣੀ, ਉਹ 'ਚ ਸਾਰਾ ਕੁਝ ਹੋਊਗਾ।
ਸਾਰੇ ਵੀਡੀਓ
ਦੋ ਦਿਨ ਪੁਰਾਣੀ ਵੀਡੀਓ ਚ ਟ੍ਰੇਸ ਹੋਣਗੇ ਬੰਦੇ। ਜ਼ਿਆਦਾਤਰ ਸੋਮਵਾਰ।
ਇਹ
ਜੀ, ਉਹ ਦੇਖੋ, ਜਿਹੜਾ ਚਾਂਦੀ ਸੋਨੇ ਜਿਹੜੇ ਹੈਗੇ ਸੀਗੇ, ਅਸਲੀ ਹਾਰ ਲੈ ਗਏ, ਨਕਲੀ ਤੇ ਛੱਡ ਗਏ।
ਪਤਾ कैसे पता चला?
ਨਹੀਂ, ਸਵੇਰੇ ਜਦ ਮੰਦਰ ਖੁੱਲਿਆ ਸੀ ਉਹ ਕੋਈ ਗੱਲ ਨਹੀਂ। ਕਿਹਨਾਂ ਦਾ?
ਸਾਰੇ ਲੈ ਗਏ ਜੀ, ਜਿੰਨੇ ਵੀ ਸੀ ਨਾ ਸੋਨੇ ਚਾਂਦੀ ਦੇ। ਸਾਰੇ ਮੁਕਟ ਲੈ ਕੇ ਗਏ ਜੀ, ਜਿੰਨੇ ਸੋਨੇ ਦੇ ਸੀਗੇ, ਚਾਂਦੀ ਦੇ, ਸਾਰੇ ਉਤਾਰ ਕੇ ਲੈ ਗਏ।
ਇੱਕ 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 ਮਿੰਟ ਅੱਗੇ ਨਾ।
ਸੋਨੇ ਦੇ ਮੁਕਟ ਸੀਗੇ, ਚਾਂਦੀ ਦੇ।
ਕੱਲ੍ਹ ਦੀ ਆਰਤੀ ਦਾ ਵੀਡੀਓ ਹੋਣੀ, ਉਹ 'ਚ ਸਾਰਾ ਕੁਝ ਹੋਊਗਾ।
ਸਾਰੇ ਵੀਡੀਓ
ਦੋ ਦਿਨ ਪੁਰਾਣੀ ਵੀਡੀਓ ਚ ਟ੍ਰੇਸ ਹੋਣਗੇ ਬੰਦੇ। ਜ਼ਿਆਦਾਤਰ ਸੋਮਵਾਰ।
ਇਹ
ਜੀ, ਉਹ ਦੇਖੋ, ਜਿਹੜਾ ਚਾਂਦੀ ਸੋਨੇ ਜਿਹੜੇ ਹੈਗੇ ਸੀਗੇ, ਅਸਲੀ ਹਾਰ ਲੈ ਗਏ, ਨਕਲੀ ਤੇ ਛੱਡ ਗਏ।
ਪਤਾ कैसे पता चला?
ਨਹੀਂ, ਸਵੇਰੇ ਜਦ ਮੰਦਰ ਖੁੱਲਿਆ ਸੀ ਉਹ ਕੋਈ ਗੱਲ ਨਹੀਂ।
ਇਹ ਸਾਰੇ ਚਾਂਦੀ ਦੇ ਸੀ ਸਾਰੇ? ਗੋਲਡ ਦਾ ਜਿਹੜਾ।
ਸਾਹਮਣੇ ਡਾਕਟਰ ਦਾ ਕੈਮਰਾ ਲੱਗੂਗਾ ਨਾ, ਫਿਰ ਪਤਾ ਲੱਗੂਗਾ।
ਫੋਨ ਕਰ ਦੋ ਮਾੜਾ ਜਿਹਾ ਕੱਢਣ।
ਸਾਹਮਣੇ ਇੱਧਰ ਦੀ ਜਗ੍ਹਾ
ਆਹ ਰਹਿਣਾ ਤੋੜ ਕੇ ਇੱਥੋਂ ਥੱਲੇ ਐਂਟਰ ਹੋਇਆ।
ਕੰਮ ਤਾਂ ਕਿਸੇ ਬਹੁਤ ਭੇਤੀ ਬੰਦੇ ਦਾ।
ਆਹ ਅਸੀਂ ਫਿੰਗਰਪ੍ਰਿੰਟ ਵਾਲੇ ਲੈ ਲਏ ਸਾਰੇ। ਇਹ ਤਾਂ ਜਿਹੜੇ ਪੁਰਾਣੇ ਪੇਂਟਰ ਨੇ ਜਿਹਨੇ ਕੰਮ ਕਰਿਆ, ਉਹਦੇ ਨੰਬਰ ਨੰਬਰ ਲੈ ਲਏ।
ਇਹ ਫਿਰ ਜਦੋਂ ਉਰੋਂ ਇਹ ਐਂਟਰ ਕੀਤੇ ਨੇ ਥੱਲੇ, ਕਿ ਥੱਲੇ ਤੱਕ ਕਿਵੇਂ ਗਏ ਇਹ?
ਰੱਸੀ ਬੰਨ੍ਹ, ਰੱਸੀ ਬੰਨ੍ਹ ਕੇ ਥੱਲੇ ਜਾ ਕੇ ਦੋ ਜਣੇ ਨੇ ਸ਼ਿਵਲਿੰਗ ਦਾ ਤੇ ਸਮਾਨ ਚੱਕ ਕੇ ਫਿਰ ਐਸ ਵਾਪਸ ਆਏ।
ਉਰੋਂ ਦੀ ਉਹ?
ਹਾਂ।
ਤੇ ਇਹ ਜਿਵੇਂ ਇਹ ਇੰਨਾ ਉੱਤੇ ਆ ਕੇ ਇਹ ਉੱਪਰ ਤੱਕ ਕਿਵੇਂ ਆਏ ਨੇ?
ਉਹੀ ਮੈਂ ਅਸੀਂ ਦੇਖ
ਪੰਡਿਤ ਰਿਸ਼ੀ ਦੇਵ ਸ਼ਾਸਤਰੀ, ਕਰਮਕਾਂਡੀ ਬ੍ਰਾਹਮਣ ਸਭਾ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ, ਇਹ ਜਿਹੜਾ ਘਟਨਾ ਹੋਇਆ, ਮਤਲਬ ਕਿ ਜਿੰਨਾ ਵੀ ਨਿੰਦਾ ਕਰ ਲੋ ਥੋੜਾ ਹੈ, ਕਿਉਂਕਿ ਇਹ ਸਾਡੇ ਪ੍ਰਭੂ ਹੈ, ਪਰਮਾਤਮਾ, ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਹੈ, ਉਹਨਾਂ ਦਾ ਅੱਜ ਨੁਕਸਾਨ ਹੋਇਆ। ਇਸ ਕਰਕੇ ਸਾਰੇ ਇਕੱਠੇ ਹੋਏ ਹੈ। ਜੇ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਕਿ ਅਸੀਂ 5 ਵਜੇ ਤੱਕ ਚੋਰ ਫੜ ਕੇ ਦਵਾਂਗੇ। ਜੇ ਚੋਰ ਨਹੀਂ ਫੜੇ ਜਾਂਦੇ 5 ਵਜੇ ਤੱਕ, ਤਾਂ ਕੱਲ ਨੂੰ ਕੋਈ ਵੀ ਅਸ਼ਮਸ਼ਾਨ ਘਾਟ 'ਚ ਸੰਸਕਾਰ ਨਹੀਂ ਹੋਏਗਾ ਔਰ ਕੱਲ ਤੋਂ ਕੋਈ ਵੀ ਮੰਦਰ ਦਾ ਕਪਾਟ ਨਹੀਂ ਖੁੱਲੇਗਾ। ਸਦਾ ਲਈ ਮੰਦਰ ਬੰਦ ਹੋਣਗੇ ਜਦ ਤੱਕ ਚੋਰ ਨਹੀਂ ਫੜੇ ਜਾਂਦੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਨਸੀਡੈਂਟ ਹੋਇਆ?
ਪਹਿਲਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਜੈ ਸ਼੍ਰੀ ਰਾਮ। ਅੱਜ ਤੁਹਾਨੂੰ ਪਤਾ ਹੀ ਲੱਗ ਹੀ ਜਾਊਗਾ ਕਿ ਸ਼ਿਵਪੁਰੀ ਮੰਦਿਰ ਕੀ ਹੋਇਆ ਜੀ। ਇਹ ਹਿੰਦੂਆਂ ਨਹੀਂ ਹੋ ਰਿਹਾ ਜੀ। ਜੇ ਕਿਤੇ ਹੋਰ ਧਰਮ ਦੇ ਹੁੰਦਾ ਇਹ, ਹੁਣ ਤਾਂ ਪ੍ਰਸ਼ਾਸਨ ਵੀ ਕੀ, ਸਾਰੇ ਕਿਤੇ ਪ੍ਰਸ਼ਾਸਨ ਭੱਜਿਆ ਨੱਠਿਆ ਫਿਰਦਾ, ਹੁਣ ਤਾਂ ਚੋਰ ਫੜੇ ਵੀ ਹੁੰਦੇ, ਕਿਆ ਪਤਾ। ਇਹ ਹਿੰਦੂਆਂ ਦਾ ਪਤਾ, ਸਮਰਾਲੇ ਵੀ ਇਹੀ ਕੰਮ ਹੋਇਆ, ਅੱਜ ਖੰਨੇ ਹੋ ਚੁੱਕੇ ਆ ਜੀ। ਸਾਰੇ ਸਨਾਤਨੀ ਭਾਈ ਨੂੰ ਬੇਨਤੀ ਹੈ, ਅੱਜ 5 ਵਜੇ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ, ਜੇ ਨਾ ਕੋਈ ਕਾਰਵਾਈ ਹੋਈ ਕੱਲ੍ਹ ਨੂੰ ਬਾਜ਼ਾਰ ਨਹੀਂ ਖੁੱਲੇਗਾ। ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਬਾਜ਼ਾਰ ਬੰਦ ਹੋਊਗਾ, ਜੇ ਹੋ ਸਕਿਆ ਅਸੀਂ ਪੰਜਾਬ ਬੰਦ ਦੀ ਕਾਲ ਵੀ ਦਵਾਂਗੇ। ਜੈ ਸ਼੍ਰੀ ਰਾਮ।
ਸਰ, ਕੀ ਇਨਸੀਡੈਂਟ ਹੋਇਆ ਜਿਹੜਾ ਮੰਦਿਰ ਦੇ ਵਿੱਚ?
ਦੇਖੋ, ਇਹ ਪ੍ਰਾਚੀਨ ਜਿਹੜਾ ਸ਼ਿਵਪੁਰੀ ਮੁਹੱਲੇ ਦੇ ਵਿੱਚ ਸ਼ਿਵਪੁਰੀ ਸ਼ਿਵ ਜੀ ਦਾ ਮੰਦਿਰ ਹੈ। ਇੱਥੇ ਕੱਲ ਰਾਤੀ ਦੋ ਬੰਦੇ ਜਿਹੜੇ ਆਏ ਹੈ, ਉਹਨਾਂ ਨੇ ਮੰਦਿਰ ਦੇ ਵਿੱਚ ਚੋਰੀ ਕੀਤੀ ਹੈ ਤੇ ਮੰਦਿਰ ਦੇ ਵਿੱਚ ਸ਼ਿਵ ਜੀ ਦੇ ਜਿਹੜੇ ਚਾਂਦੀ ਦੇ ਸ਼ਿਵ ਜੀ ਜਿਹੜੇ ਆਪਣੇ ਸ਼ਿਵਲਿੰਗ ਦੇ ਆਲੇ ਦੁਆਲੇ ਚਾਂਦੀ ਦਾ ਪੱਤਰ ਸੀਗਾ, ਉਹ ਚੋਰੀ ਕੀਤਾ। ਮੂਰਤੀਆਂ ਤੋਂ ਚਾਂਦੀ ਦੇ ਮੁਕਟ ਚੋਰੀ ਕੀਤੇ ਨੇ ਤੇ ਕੁਝ ਹੋਰ ਗਹਿਣੇ ਚੋਰੀ ਕੀਤੇ ਨੇ। ਅਸੀਂ ਸਾਡੀ ਟੀਮਾਂ, ਜਦੋਂ ਸਾਨੂੰ ਇਹ ਮਾਮਲੇ ਦੀ ਇਨਫੋਰਮੇਸ਼ਨ ਮਿਲੀ ਹੈ, ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਮੈਂ ਖੁਦ ਵੀ ਆਇਆ, ਸਾਡੇ DSP D incharge CIA, DSP Khanna, D concerned area ਦੇ SHO city 1, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਟ੍ਰਿਕਟ ਹਦਾਇਤਾਂ ਨੇ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਹੈ। ਅਸੀਂ ਜਲਦ ਤੋਂ ਜਲਦ ਜਿਹੜੀਆਂ ਡਿਫਰੈਂਟ ਟੀਮਾਂ ਬਣਾ ਕੇ ਕ੍ਰਾਈਮ ਟ੍ਰੇਸ ਕਰਾਂਗੇ ਤੇ ਜਿਨ੍ਹਾਂ ਨੇ ਇਹ ਮਾੜਾ ਕੰਮ ਕੀਤਾ ਹੈ, ਉਹਨੂੰ ਕਿਸੇ ਵੀ ਲੈਵਲ ਤੇ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਊਗਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
5 ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਇਹਨਾਂ ਨੂੰ ਗ੍ਰਿਫਤਾਰ ਕਰਨ ਲਈ।
ਦੇਖੋ, ਅਸੀਂ ਸਾਰੀ ਜਥੇਬੰਦੀਆਂ ਨਾਲ ਗੱਲ ਕਰਾਂਗੇ ਤੇ ਗੱਲ ਕਰਕੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਆਪਾਂ ਕੋਈ ਲਾਅ ਐਂਡ ਆਰਡਰ ਖਰਾਬ ਨਹੀਂ ਕਰਨਾ ਤੇ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਰੱਖਣਾ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਅਸੀਂ ਜਲਦ ਤੋਂ ਜਲਦ ਫੜਾਂਗੇ। Thank you.